ਪੰਮੀ ਬਾਈ ਦੇ ਮਗਰ ਬੋਲੀਆਂ ਪਾਉਣ ਵਾਲਾ ਸੁਰਜੀਤ ਬਿੰਦਰੱਖੀਆ ਕਿਵੇਂ ਬਣਿਆ ਵੱਡਾ ਸਟਾਰ, ਕਿਵੇਂ ਪਹਿਲਾ ਗੀਤ ਗਾਉਣ ਦਾ ਫਿਲਮ ਦੇ ਵਿੱਚ ਮੌਕਾ ਮਿਲਿਆ, ਕਿਵੇਂ ਸ਼ਮਸ਼ੇਰ ਸੰਧੂ ਦੇ ਨਾਲ ਮੁਲਾਕਾਤ ਹੋਈ, ਪਹਿਲੇ ਦਿਨ ਤੋਂ ਲੈ ਕੇ ਆਖਰ ਦਿਨ ਤੱਕ ਦੀ ਸਾਰੀ ਬਿੰਦਰੱਖੀਏ ਦੀ ਅੱਜ ਕਹਾਣੀ ਮੈਂ ਤੁਹਾਨੂੰ ਦੱਸਾਂ, ਬੜੀ ਦਿਲਚਸਪ ਆ, ਗੌਰ ਨਾਲ ਸੁਣਿਓ। ਸੁਰਜੀਤ ਬਿੰਦਰੱਖੀਆ ਪੰਮੀ ਬਾਈ ਦੇ ਮਗਰ ਬੋਲੀਆਂ ਪਾਉਂਦਾ ਹੁੰਦਾ ਸੀਗਾ ਪਹਿਲਾਂ। ਆਵਾਜ਼ ਬੜੀ ਦਮਦਾਰ ਸੀਗੀ ਤੇ ਇਹਨਾਂ ਨੂੰ ਭਾਲ ਸੀ ਇੱਕ ਮੌਕੇ ਦੀ। ਇੱਕ ਦਿਨ ਇਹ ਕਿਸੇ ਗਾਰਡਨ 'ਚ ਚੰਡੀਗੜ੍ਹ ਸ਼ਾਇਦ ਗਏ ਸੀਗੇ ਪੰਮੀ ਬਾਈ ਦੇ ਨਾਲ ਹੀ ਬੋਲੀਆਂ ਪਾਉਣ, ਤੇ ਜਦੋਂ ਸਟੇਜ ਤੇ ਬੋਲੀਆਂ ਪਾਉਂਦਿਆਂ ਸ਼ਮਸ਼ੇਰ ਸੰਧੂ ਹੋਣਾਂ ਨੇ ਇਹਨਾਂ ਨੂੰ ਸੁਣਿਆ ਤੇ ਉਹਨਾਂ ਨੂੰ ਵਧੀਆ ਲੱਗਾ। ਉਸ ਤੋਂ ਬਾਅਦ ਕੁਦਰਤੀ ਜਦੋਂ ਨਾਮ ਅਨਾਉਂਸ ਹੋਇਆ ਸ਼ਮਸ਼ੇਰ ਸੰਧੂ ਦਾ, ਤੇ ਬਿੰਦਰੱਖੀਆ ਹੋਣਾਂ ਨੇ ਉਹਨਾਂ ਨੂੰ ਮਿਲਣ ਦੀ ਆਪਣੀ ਜਿਹੜੀ ਇੱਛਾ ਰੱਖੀ, ਮੁਲਾਕਾਤ ਹੋਈ ਤੇ ਕਹਿੰਦੇ ਪਹਿਲੀ ਮੁਲਾਕਾਤ ਦੇ ਵਿੱਚ ਸੁਰਜੀਤ ਬਿੰਦਰੱਖੀਏ ਨੇ ਕਿਹਾ ਵੀ ਬਾਈ ਜੀ, ਮੈਂ ਬੋਲੀਆਂ ਪਾਨਾ ਪੰਮੀ ਬਾਈ ਦੇ ਮਗਰ, ਪਰ ਮੇਰਾ ਬਣ ਸਰ ਕੁਝ ਨਹੀਂ ਰਿਹਾ। ਤੇ ਫਿਰ ਸ਼ਮਸ਼ੇਰ ਸੰਧੂ ਹੋਣੀਂ ਕਹਿੰਦੇ ਕੋਈ ਨਹੀਂ, ਸੋਚਦੇ ਆਂ। ਕਹਿੰਦੇ ਹੋਇਆ ਇਤਫਾਕਨ ਐਦਾਂ ਕਿ ਮੈਂ ਮੌਕਾ ਭਾਲਣ ਲੱਗ ਪਿਆ ਵੀ ਮੁੰਡੇ ਨੂੰ ਕਿਵੇਂ ਅੱਗੇ ਲੈ ਕੇ ਆਈਏ। ਤੇ ਕਹਿੰਦੇ ਉਧਰੋਂ ਇੱਕ ਮੈਂ ਫਿਲਮਾਂ ਲਈ ਵੀ ਉਦੋਂ ਕੰਮ ਕਰਦਾ ਹੁੰਦਾ ਸੀ, ਮੇਰਾ ਉੱਥੇ ਕਹਿਣਾ ਬਹੁਤ ਮੰਨਿਆ ਜਾਂਦਾ ਸੀ ਫਿਲਮਾਂ 'ਚ ਪੰਜਾਬੀ 'ਚ। ਤੇ ਕਹਿੰਦੇ ਅਣਖ ਜੱਟ ਦੀ ਕੋਈ ਫਿਲਮ ਸ਼ੂਟ ਹੋ ਰਹੀ ਸੀ, ਹੈਂ, ਤੇ ਉਹਦੇ ਵਿੱਚ ਕਹਿੰਦੇ ਆਪਾਂ ਉਹਨੂੰ ਡਾਇਰੈਕਟਰ ਨੂੰ ਫਿਲਮ ਦੇ ਨੂੰ ਕਿਹਾ, ਪ੍ਰੋਡਿਊਸਰ ਨੂੰ, ਵੀ ਨਵੇਂ ਮੁੰਡੇ ਦਾ ਗਾਣਾ ਲੈਣਾ। ਉਹ ਕਹਿੰਦੇ ਦਿਲਦਾਦ ਅਖਤਰ ਦਾ ਲੈ ਲਾ, ਹੰਸ ਦਾ ਲੈ ਲਾ, ਹੋਰ ਸਿੰਗਰ ਦਾ। ਕਹਿੰਦਾ ਮੈਂ ਕਿਹਾ ਜੀ ਨਹੀਂ, ਮੌਕਾ ਨਵੇਂ ਨੂੰ ਦਿੰਨੇ ਆਂ। ਕਹਿੰਦੇ ਕੁਦਰਤੀ ਉਹ ਮੌਕਾ ਦਿੱਤਾ, ਜੱਟ ਨੇ ਢਾਹ ਲਿਆ ਕਰਕੇ ਗਾਣਾ ਸੀਗਾ, ਤੇ ਉਹ ਬਿੰਦਰੱਖੀਏ ਨੂੰ ਫਿਲਮ ਦੇ ਵਿੱਚ ਮੈਂ ਕਹਿੰਦੇ ਦਵਾ ਦਿੱਤਾ ਤੇ ਮੇਰਾ ਹੀ ਲਿਖਿਆ ਸੀ। ਸੋਨੇ ਤੇ ਸੁਹਾਗਾ ਇਹ ਹੋਇਆ ਕਿ ਗਾਣਾ ਫਿਲਮਾ ਵੀ ਦਿੱਤਾ ਬਿੰਦਰੱਖੀਏ ਤੇ। ਤੇ ਕਹਿੰਦੇ ਫਿਰ ਬਿੰਦਰੱਖੀਆ ਉਹ ਤੋਂ ਘਰ ਘਰ ਪਹੁੰਚ ਗਿਆ। ਪਹਿਲੇ ਗਾਣੇ ਨਾਲ ਬਿੰਦਰੱਖੀਆ ਹਿੱਟ ਹੋ ਗਿਆ। ਫਿਰ ਕਹਿੰਦੇ ਅਸੀਂ ਕੈਸਟ ਦੀ ਸ਼ੁਰੂਆਤ ਕੀਤੀ ਤੇ ਅਤੁਲ ਸ਼ਰਮਾ ਜੀ ਨਾਲ ਜੋੜੀ ਬਣ ਗਈ। ਫਿਰ ਤਾਂ ਕਹਿੰਦੇ ਪਿੱਛੇ ਮੁੜ ਕੇ ਦੇਖਣ ਦਾ ਨਹੀਂ, ਕਿੰਨੀਆਂ ਇੱਥੇ ਮੇਰੀ ਨੱਤ ਡਿੱਗ ਪਈ, ਹਨਾ, ਵੰਗ ਵਰਗੀ ਕੁੜੀ, ਦੁਪੱਟਾ ਤੇਰਾ ਸੱਤ ਰੰਗ ਦਾ, ਅਣਗਿਣਤ ਜਾਣੀ ਕਿ ਬਿੰਦਰੱਖੀਏ ਦੀ ਆਵਾਜ਼ 'ਚ ਸ਼ਮਸ਼ੇਰ ਸੰਧੂ ਹੋਣਾਂ ਦੇ ਗਾਣੇ ਰਿਕਾਰਡ ਹੋਏ ਤੇ ਉਹ ਐਸੀ ਤਿੱਕੜੀ ਬਣੀ ਹਨਾ, ਤੇ ਜਿਹਦੇ 'ਚ ਫਿਰ ਤੇਰੇ ਤੇ ਤੇਰਾ ਯਾਰ ਬੋਲਦਾ ਤੱਕ। ਤੇ ਕਹਿੰਦੇ 28 ਸੈਕਿੰਡ ਦੀ ਉੱਚੀ ਹੇਕ ਲਾਉਣ ਵਾਲਾ ਬਿੰਦਰੱਖੀਆ ਪੰਜਾਬ ਦਾ ਸੁਪਰਸਟਾਰ ਬਣ ਗਿਆ ਸੀਗਾ। ਤੇ ਇਹ